ਅੱਜ ayurvedic ਸੰਗ ਜਿਹੜੇ ਭਰਾ ਪੰਜਾਬ ਵਾਲਿਆਂ ਨਾ ਰੂਹ ਖੁਸ਼ ਕਰਤੀ ਯਾਰ ਹਨਾ। ਜਿਵੇਂ ਕਹਿੰਦੇ ਜਥੇਬੰਦੀ, ਜਿਹੜਾ ਜਥੇਬੰਦੀ ਨੂੰ ਕੰਮ ਕਰਨਾ ਚਾਹੀਦਾ ਨਾ, ਅੱਜ ਭਰਾਵਾਂ ਨੇ ਉਹ ਕੀਤਾ। ਤੇ ਬਾਈ ਜੀ ਦੀ ਲੜਕੀ ਦੀ ਮੈਰਿਜ ਸੀਗੀ ਹਨਾ, ਕਿਉਂਕਿ ਸਾਡੀ ਵੀ ਬੱਚੀ ਆ ਉਹ ਹਨਾ। ਤੇ ਅੱਜ ਅਸੀਂ ਜਥੇਬੰਦੀ ਵੱਲੋਂ ਬਾਈ ਜੀ ਕਿੰਨਾ ਬਣਿਆ ਟੋਟਲ? 12,000 ਰੁਪਏ ਅਸੀਂ ਸ਼ਗਨ ਦੇ ਰਹੇ ਹਾਂ ayurvedic ਸੇਵਾ ਸੰਘ ਵੱਲੋਂ। ਇਹ ਸਾਡੇ ਬਾਈ ਜੀ ਪ੍ਰਧਾਨ ਸਾਹਿਬ, ਬਾਈ ਜੀ ਬੋਲਣਾ ਚਾਹੁੰਦੇ ਕੁਛ?
ਨਹੀਂ, ਦੇਖੋ, ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਕਿ ਹਰ ਮੈਂਬਰ ਦੇ ਸੁੱਖ ਦੁੱਖ ਦੇ ਵਿੱਚ ਸ਼ਰੀਕ ਹੋਈਏ। ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਚਲੋ ਵੀ ਅਸੀਂ ਇੱਥੇ ਕੋਈ ਸ਼ਗਨ ਦੇਣ ਆਇਆ, ਅਸੀਂ ਇਹਨਾਂ ਦਾ ਇੱਕ ਹੌਸਲਾ ਅਫਜ਼ਾਈ ਕਰਨ ਆਇਆ। ਇਹ ਮਾਨਸਾ ਤੋਂ ਇਹਨਾਂ ਦਾ ਜਿਹੜਾ ਮੰਨ ਕੇ ਚੱਲੀਏ ਅਸੀਂ ਪਿੰਡ ਹੈਗਾ, ਤਾਂ ਇਹਨੂੰ ਅਸੀਂ ਇਹ ਕਹਿ ਸਕਦੇ ਹਾਂ ਵੀ ਲਗਭਗ ਇਹ 35 ਤੋਂ 40 50 ਕਿਲੋਮੀਟਰ ਦੇ ਏਰੀਆ 'ਚ ਪੈਂਦਾ ਹੈ। 50 ਕਿਲੋਮੀਟਰ ਦਾ 50 ਪੈਂਦਾ।
50 ਪੈਂਦਾ ਜੀ। 50 ਪੈਂਦਾ ਜੀ ਆਪਾਂ।
50 ਕਿਲੋਮੀਟਰ ਅਸੀਂ ਅੱਜ ਰਾਤ ਨੂੰ ਇਹਦੀ ਬੇਟੀ ਦੀ ਮੈਰਿਜ ਅਟੈਂਡ ਇਸ ਲਈ ਕਰਨ ਆਏ ਕਿ ਇਹ ਸਾਡੇ ਪਰਿਵਾਰ ਦਾ ਹਿੱਸਾ ਨੇ।
ਹਿੱਸਾ।
ਅਸੀਂ ਇਹਨਾਂ ਨੂੰ ਇਹ ਅਹਿਸਾਸ ਕਰਾਉਣ ਆਏ ਆ ਵੀ ਤੁਹਾਡਾ ਪਰਿਵਾਰ ਤੁਹਾਡੇ ਨਾਲ ਹੈ। ਚਲੋ ਸ਼ਗਨ ਤਾਂ ਸਿਆਣੇ ਕਹਿੰਦੇ ਆ ਹਨਾ, ਪਿੰਡ 'ਚ ਵੀ ਦੇਣ ਵਾਲੇ ਬਹੁਤ ਹੁੰਦੇ ਨੇ ਆਪਣੇ ਭੈਣ ਭਰਾ, ਤੇ ਇਹ ਸ਼ਗਨ ਨਹੀਂ, ਸਾਡੇ ਵੱਲੋਂ ਤਾਂ ਇਹਨਾਂ ਦੇ ਲਈ ਇੱਕ ਛੋਟੀ ਜੀ ਇਹ ਕਹਿੰਦੇ ਵੀ ਹੌਸਲਾ ਅਫਜ਼ਾਈ ਹੈ ਕਿ ਇਹ ਸਾਡੇ ਪਰਿਵਾਰ ਦੇ ਮੈਂਬਰ।
ਪਿੰਡ 'ਚ, ਹਾਂ। ਇੱਕ ਗੱਲ ਆ ਬਾਈ ਜੀ, ਜਿਵੇਂ ਖੱਬੀਆਂ ਸੱਜੀਆਂ ਬਾਹਾਂ, ਜਿਵੇਂ ਕਹਿੰਦੇ ਨੀ ਹੁੰਦੇ, ਹਾਂ ਉਹ ਚੀਜ਼ ਹੈ। ਤੇ ਸਾਰੇ ਸਾਡੇ ਭਰਾ ਪਹੁੰਚੇ।
ਗਿੱਲ ਆਯੁਰਵੇਦ ਦੇ ਕਲੀਨਿਕ ਦੇ ਡਾਕਟਰ ਸਾਡੇ ਨਾਲ ਗਿੱਲ ਸਾਹਿਬ ਵੀ ਆਏ ਨੇ ਤੇ ਵਿਕਰਮਜੀਤ ਜੀ ਬੋਹਾ ਜੋ ਕਿ ਬਲਾਕ ਪ੍ਰਧਾਨ ਨੇ, ਤੇ ਬਾਕੀ ਸਮੁੱਚੀ ਜਥੇਬੰਦੀ ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਨਾਲ ਆਏ ਨੇ, ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਨਾਲ ਹੀ ਸਾਡੀ ਬੇਟੀ ਖੁਸ਼ ਰਹੇ, ਅਸੀਂ ਉਹਨੂੰ ਆਪਦੇ ਵੱਲੋਂ ਜਿੰਨਾ ਕੁ ਬਣਦਾ ਆਸ਼ੀਰਵਾਦ ਦਿੰਦੇ ਹਾਂ ਵੀ ਸਾਡੀਆਂ ਦੁਆਵਾਂ ਉਹਦੇ ਨਾਲ ਨੇ ਤੇ ਉਹ ਆਪਦੀ ਫੈਮਿਲੀ ਦੇ ਵਿੱਚ, ਜਿਹੜੀ ਨਿਊ ਫੈਮਿਲੀ ਦੇ ਵਿੱਚ ਜਾ ਰਹੀ ਹੈ, ਉੱਥੇ ਜਾ ਕੇ ਖੁਸ਼ੀ ਹਸੀ ਤੇ ਫੈਮਿਲੀ ਦਾ ਸਤਿਕਾਰ ਕਰੇ, ਹਸੀ ਖੁਸ਼ੀ ਬਸੇ।
ਧੰਨਵਾਦ।